ਜਦੋਂ ਕਿਸੇ ਦੀ ਮਾਂ ਮਰਦੀ ਆ ਨਾ, ਇਹ ਦੁੱਖ ਸਿਰਫ ਉਹਨੂੰ ਹੀ ਪਤਾ ਹੁੰਦਾ ਆ। ਆ ਸੁਣਿਓ ਇਸ ਧੀ ਦੀ ਪੂਰੀ ਗੱਲਬਾਤ ਨੂੰ।
ਇਹ ਗੱਲ ਮੈਂ ਹਰੇਕ ਨੂੰ ਕਹਿੰਦੀ ਹੁੰਦੀ ਵੀ ਜਦੋਂ ਤੁਹਾਡੀ ਮਾਂ ਮਰ ਜਾਂਦੀ ਹੈ ਨਾ, ਤੇ ਤੁਹਾਡਾ ਇੱਕ ਪਾਸਾ ਮਰ ਜਾਂਦਾ, ਕਿ ਜਿਹੜੀਆਂ ਗੱਲਾਂ ਜਿਹੜੇ ਤੁਸੀਂ ਦਿਲ ਉਹਦੇ ਨਾਲ ਫਰੋਲ ਲੈਂਦੇ, ਤੁਸੀਂ ਕਿਸੇ ਨਾਲ ਨਹੀਂ ਫਰੋਲ ਸਕਦੇ।
ਆ ਸੁਣਿਓ। ਹੂੰ ਓਏ ਹੋਏ,
ਜਿਹੜੀਆਂ ਗੱਲਾਂ ਉਹਨੇ ਮੈਨੂੰ ਪੁੱਛ ਲੈਣੀਆਂ, ਜੇ ਇਸ ਤਰੀਕੇ ਉਹਨੇ ਪੁੱਛ ਲੈਣੀਆਂ।
ਹਾਂ,
ਮੇਰੀ ਮੰਮੀ ਦਾ ਫੋਨ ਆਉਂਦਾ ਸੀ, ਸਭ ਤੋਂ ਪਹਿਲਾਂ ਸਵਾਲ ਇਹ ਹੁੰਦਾ ਸੀ ਵੀ ਨਵਨੀਤ ਤੂੰ ਕਿਵੇਂ ਆ?
ਓਏ ਹੋਏ।
ਔਰ ਮੈਨੂੰ ਲੱਗਦਾ ਕਿ ਇਹ ਸਵਾਲ ਉਹ ਤੋਂ ਇਲਾਵਾ ਤੁਹਾਨੂੰ ਹੁਣ ਕੋਈ ਨਹੀਂ ਪੁੱਛਦਾ ਵੀ ਤੂੰ ਕਿਵੇਂ ਆ। ਤੁਹਾਨੂੰ ਕੋਈ ਨਹੀਂ ਪੁੱਛੂਗਾ, ਤੁਹਾਨੂੰ ਕਦੀ ਕੋਈ ਫੋਨ ਕਰਕੇ ਇਹ ਨਹੀਂ ਕਹੂਗਾ ਕਿ ਹਾਂਜੀ ਤੂੰ ਕਿਵੇਂ ਆ।
ਦੇਖਿਆ, ਉਹ ਕਹਿੰਦੇ ਆ ਨਾ, ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੀ ਹੁੰਦੀਆਂ ਨੇ। ਜਦੋਂ ਮਾਵਾਂ ਮਰ ਜਾਂਦੀਆਂ ਨਾ, ਤਾਂ ਧੀਆਂ ਦਾ ਪੇਕਾ ਘਰ ਵੀ ਛੁੱਟ ਜਾਂਦਾ ਆ, ਕਿਉਂਕਿ ਪੇਕਾ ਘਰ ਸਿਰਫ ਮਾਵਾਂ ਨਾਲ ਹੀ ਹੁੰਦਾ ਆ। ਮਾਵਾਂ ਤੋਂ ਬਿਨਾਂ ਬੱਚੇ ਰੁੱਲ ਜਾਂਦੇ ਆ, ਕੋਈ ਨਹੀਂ ਪੁੱਛਦਾ ਉਹਨਾਂ ਦਾ ਹਾਲ, ਭਾਵੇਂ ਚਾਚੀਆਂ ਹੋਣ, ਭਾਵੇਂ ਤਾਈਆਂ, ਭਾਵੇਂ ਮਾਸੀਆਂ, ਉਹ ਵੀ ਸਿਰਫ ਆਪਣੇ ਬੱਚਿਆਂ ਦਾ ਹੀ ਧਿਆਨ ਰੱਖਦੀਆਂ। ਕਿਸੇ ਦੇ ਬੱਚੇ ਦਾ ਕੋਈ ਇੰਨਾ ਖਿਆਲ ਨਹੀਂ ਰੱਖਦਾ ਜਿੰਨਾ ਇੱਕ ਮਾਂ ਰੱਖ ਸਕਦੀ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।